ਗੱਲ ਕੀਤੀ ਹੈ ਕਿ Punjab ਜਿਹੜਾ ਵਿੱਤੀ ਪੈਕੇਜ ਮੰਗ ਰਿਹਾ ਸੀਗਾ ਵੀ ਸਾਡਾ ਫੌਜ ਦੇ ਆਉਣ ਤੋਂ ਬਾਅਦ ਵੀ ਸਾਡਾ ਸਾਰਾ ਕੰਮਕਾਜ ਜਿਹੜਾ ਠੱਪ ਹੋਇਆ, ਉਹਦੇ ਨਾਲ Punjab ਦਾ ਰੈਵਨਿਊ ਵੀ 500 ਕਰੋੜ ਦਾ ਘਟ ਗਿਆ, 500, 525 ਕਰੋੜ ਦਾ। ਹੁਣ ਜਿਹੜਾ ਕੇਂਦਰ ਸਰਕਾਰ ਨੇ ਵਿੱਤੀ ਮਦਦ ਕਰਨ ਦੀ ਥਾਂ ਤੇ ਜਿਹੜਾ Punjab ਨੂੰ ਕਰਜ਼ਾ ਮਿਲਦਾ ਸੀ ਉਹਦੇ 'ਚ 16,676 ਕਰੋੜ ਦੀ ਕਟੌਤੀ ਕਰ ਦਿੱਤੀ ਹੈ। ਇਹ ਜਿਹੜੀ ਕਟੌਤੀ ਹੈ ਜੇਕਰ Punjab ਜਿਹੜਾ ਕੇਂਦਰ ਨੇ ਕੀਤਾ, ਕਿਤੇ ਤਾਂ ਮਦਦ ਦੀ ਲੋੜ ਸੀ, ਪਿੱਠ ਤੇ ਆਉਣ ਦੀ ਲੋੜ ਸੀ, ਕੰਮ ਉਲਟਾ ਹੋ ਗਿਆ, ਉਲਟਾ ਕਰ ਦਿੱਤਾ ਗਿਆ। ਇਹਦਾ ਸੰਕੇਤ ਕੀ ਦੇਣਾ ਚਾਹੁੰਦੀ ਕੇਂਦਰ ਸਰਕਾਰ?
ਕਹਿੰਦੇ ਸੁੱਕਾ ਹੇਜ ਮਤਰੇਈ ਦਾ, ਮੂੰਹ ਚੁੰਮੇ ਟੁੱਕ ਨਾ ਦੇਈ ਦਾ। ਇਹ ਮਤਰੇਆਂ ਵਾਲਾ ਸਲੂਕ ਹੈ, ਸਲੂਕ ਹੈ Punjab ਨਾਲ। ਉੱਤੋਂ ਉੱਤੋਂ ਕਹਿੰਦੇ Punjab ਬੜਾ ਬਹਾਦਰ ਆ, ਅਸੀਂ Punjab ਦੇ ਇਹ ਹੈ ਉਹ ਹੈ, Punjab ਨੂੰ ਖਤਮ ਕਰਨ ਦੀਆਂ ਚਾਲਾਂ ਨੇ। ਤੁਸੀਂ ਇੱਕ ਪਾਸੇ ਯੁੱਧ ਦੇ ਵਿੱਚ ਇੰਨਾ ਪਹਿਲਾਂ ਵੀ ਜਦ 84 ਵੇਲੇ ਵੀ ਜਿੰਨਾ ਸੀ ਸਾਤੋਂ ਉਹਦਾ ਵੀ ਇੱਥੇ ਫੌਜ ਭੇਜੀ, ਅੱਗੇ ਅੰਗਰੇਜ਼ ਐਂ ਕਰਦਾ ਸੀ, ਪਿੰਡਾਂ 'ਚ ਚੌਕੀ ਲਾ ਦਿੰਦਾ ਸੀ, ਚੌਕੀ ਦਾ ਖਰਚਾ ਪਿੰਡ ਵਾਲਿਆਂ ਤੋਂ ਲੈਂਦਾ ਸੀ। ਉਹ ਭਾਈ ਚੌਕੀ ਤਾਂ ਤਾਂ ਲਾਉਣੀ ਪਈ ਵੀ ਤੁਹਾਡਾ ਪ੍ਰਬੰਧ ਗਲਤ ਹੈ, ਇਸ ਕਰਕੇ ਉੱਥੇ ਮਾਰਕਾਟ ਹੋ ਰਹੀ ਹੈ ਜਾਂ ਲੁੱਟਾਂ ਹੋ ਰਹੀਆਂ ਨੇ। ਫਿਰ ਤਾਂ ਪ੍ਰਬੰਧ ਝੱਲਿਆ ਨਹੀਂ ਜਾਂਦਾ, ਉੱਥੇ ਪੁਲਿਸ ਬਿਠਾ ਕੇ ਪੈਸੇ ਲੋਕਾਂ ਤੋਂ ਲੈਣ ਲੱਗ ਜਾਂਦੇ। ਇਦੋਂ ਵੱਡਾ ਜਜ਼ੀਆ ਕੀ ਹੋਊਗਾ? ਉਹ ਵੀ ਜਜ਼ੀਆ ਲਾਉਂਦੇ ਸੀ, ਇਹ ਵੀ ਜਜ਼ੀਆ ਹੀ ਹੈ, ਕਹਿਣ ਨੂੰ ਜੋ ਮਰਜ਼ੀ ਕਹੀ ਜਾਣ। ਸੋ ਇਹਦੇ ਵਿੱਚ ਕੀ ਕਰਿਆ ਹੈ ਅੱਜ Punjab ਨੂੰ? ਇਹ ਨਹੀਂ ਹੈ ਕਿ Punjab ਸਰਕਾਰ ਮੰਗੇ ਕੱਲੀ, ਪਹਿਲੀ ਨੈਤਿਕਤਾ ਦੇ ਤੌਰ ਤੇ ਭਾਰਤ ਸਰਕਾਰ ਨੂੰ ਆਪ ਹੀ ਦੇਣਾ ਚਾਹੀਦਾ ਸੀ, ਕੱਲੀ ਸਰਕਾਰ ਨੂੰ ਨਹੀਂ ਮਦਦ ਦਾ ਸਵਾਲ ਹੈ। ਜਿਹੜੇ ਲੋਕ ਉਜੜੇ ਨੇ ਉਹਨਾਂ ਨੂੰ ਕੌਣ ਪੈਸਾ ਦੇਗਾ? Punjab ਸਰਕਾਰ ਨੇ ਕਿਹੜਾ ਉਹਨਾਂ ਨੂੰ ਦੇਣਾ? ਉਹਨਾਂ ਨੂੰ ਕੇਂਦਰ ਸਿੱਧਾ ਪੈਸਾ ਦੇ, ਕਿਉਂਕਿ ਫੌਜ ਨੇ ਹੁਕਮ ਦਿੱਤਾ ਵੀ ਕੱਟ ਲਓ ਆਪਦੀ ਫਸਲ ਜਿਹੜੀ ਕੱਟੀ ਜਾਂਦੀ ਹੈ ਤਾਰਲੇ ਪਰਲੇ ਪਾਸੇ, ਫਟਾਫਟ ਨਿਕਲ ਜਾਓ। ਇਹ ਹੁਕਮ Punjab ਸਰਕਾਰ ਨੇ ਨਹੀਂ ਦਿੱਤਾ, ਇਹ ਫੌਜ ਨੇ ਦਿੱਤਾ। ਫੌਜ ਨੂੰ ਮੋਦੀ ਸਾਹਿਬ ਦੀ ਕੈਬਨਿਟ ਨੇ ਖੁੱਲ੍ਹੀ ਛੁੱਟੀ ਦਿੱਤੀ ਸੀ ਵੀ ਜਿਵੇਂ ਤੁਹਾਨੂੰ ਲੱਗੇ ਕਰ ਦਿਓ, ਉਹਨਾਂ ਨੇ ਜਿਵੇਂ ਲੱਗਿਆ ਕਰ ਲਿਆ। ਇਹਦਾ ਮਤਲਬ ਮੋਦੀ ਸਾਹਿਬ ਦਾ ਹੁਕਮ ਹੈ। ਜੇ ਮੋਦੀ ਸਾਹਿਬ ਦਾ ਹੁਕਮ ਹੈ, ਮੋਦੀ ਸਾਹਿਬ ਦੇ ਮੰਤਰੀ ਪ੍ਰੀਸ਼ਦ ਦਾ ਹੁਕਮ ਹੈ, ਤਾਂ ਉਹਦਾ ਜਿਹੜਾ ਖਮਿਆਜਾ, ਉਹਦਾ ਜਿਹੜਾ ਵਿੱਤੀ ਸਰੀਰਕ ਤਾਂ ਜਿਹੜੇ ਸ਼ਹੀਦ ਹੋ ਗਏ ਉਹ ਤਾਂ ਅਸੀਂ ਵਾਪਸ ਨਹੀਂ ਲਿਆ ਸਕਦੇ, ਪਰ ਉਹਦਾ ਵਿੱਤੀ ਖਮਿਆਜਾ ਤੇ ਉਹਨਾਂ ਲੋਕਾਂ ਦਾ ਮੁੜ ਵਸੇਬਾ ਉਹ ਤਾਂ ਭਾਰਤ ਸਰਕਾਰ ਦੀ ਜ਼ਿੰਮੇਵਾਰੀ ਹੈ ਨਾ। ਜਿਹਦੀ ਮੱਝ ਨੇ ਫਸਲ ਉਡਾਈ ਹੋਵੇ ਤੇ ਉਹ ਵੀ ਉਹਦਾ ਮੁਆਵਜ਼ਾ ਦਿੰਦੇ ਕਿ ਦੂਜੇ ਨੂੰ ਕਹਿਣਾ ਵੀ ਭਾਈ ਤੂੰ ਦੇ ਮੁਆਵਜ਼ਾ ਇਸ ਨੂੰ, ਐ ਨਹੀਂ ਨਾ ਉਹਦਾ। ਇੱਕ ਤਾਂ ਇਹ ਹੈ ਸੋ Punjab ਤੇ ਆਉਂਦਾ। ਦੂਜਾ, Punjab ਦੇ ਅਰਥਚਾਰੇ ਨੂੰ ਡੁਬੋਏ ਤੋਂ ਬਗੈਰ ਇੱਥੇ ਆ ਵੱਡੀਆਂ ਵੱਡੀਆਂ ਸੜਕਾਂ ਤੇ ਜਿਹੜੇ ਫਰਾਈਟ ਕੋਰੀਡੋਰ, ਜਿਹੜੀਆਂ ਵੱਡੀ ਉਹ ਬੁਲਟ ਟ੍ਰੇਨ ਦੀ ਲੰਘ ਰਹੀ ਹੈ, ਜਿਹੜੀਆਂ ਵੱਡੀਆਂ ਬਿਜਲੀ ਦੀਆਂ ਲਾਈਨਾਂ ਪਾਉਣੀਆਂ ਨੇ, ਜਿਹੜੇ ਵੱਡੇ ਵੱਡੇ ਮਹਾਨਗਰ ਵਸਾਉਣੇ ਨੇ, ਇਹ ਸਾਰਾ ਕੁਝ Punjab ਦੀ ਜ਼ਮੀਨ ਤੇ ਕਬਜ਼ਾ ਕਰਨ ਦਾ। Punjab ਦੀ ਜ਼ਮੀਨ ਤੇ ਕਬਜ਼ਾ ਤਾਂ ਹੋਊ ਜੇ Punjab ਬਦੀਨ ਹੋਏਗਾ, ਔਖਾ ਹੋਏਗਾ, ਭੁੱਖਾ ਮਰੇਗਾ, Punjab ਦਾ ਕਿਸਾਨ ਭੁੱਖਾ ਮਰੇਗਾ, Punjab ਦੇ ਕਿਸਾਨ ਨੂੰ ਬਾਰ-ਬਾਰ ਉਜਾੜਿਆ ਜਾਏਗਾ ਕਿਸੇ ਨਾ ਕਿਸੇ ਬਹਾਨੇ ਦੇ ਥੱਲੇ ਔਰ ਰਾਸ਼ਟਰਵਾਦ ਦੇ ਝੰਡੇ ਥੱਲੇ। ਹੁਣ ਜੇ ਕੋਈ ਲੜਾਈ ਵੀ ਕਿਸਾਨ ਇਹ ਕਹਿ ਕੇ ਵਿਰੋਧ ਕਰਦਾ ਵੀ ਸਾਡਾ ਕੀ ਕਸੂਰ ਹੈ, ਤੇ ਉਹਨੂੰ ਕਹਿੰਦੇ ਤਾਂ ਰਾਸ਼ਟਰ ਵਿਰੋਧੀ, ਉਹਨੂੰ ਫੜ ਕੇ ਅੰਦਰ ਕਰ ਦੇਣਾ। ਹੁਣ ਜੇ ਉਹ ਮੁਆਵਜ਼ਾ ਮੰਗਦਾ ਉਹ ਵੀ ਕਹਿੰਦਾ, ਇਹ ਕਹਿੰਦੇ ਸ਼ਹੀਦੀਆਂ ਤੁਸੀਂ ਦਿਓ, ਰਾਜ ਅਸੀਂ ਕਰਨਾ। ਇਹ ਜਿਹੜਾ ਫਾਰਮੂਲਾ ਹੈ ਇਹ Punjab ਦੇ ਉੱਤੇ ਪੂਰੀ ਤਰ੍ਹਾਂ ਲਾਗੂ ਕਰ ਰਹੇ ਨੇ ਕਿ Punjab ਦੇ ਨੌਜਵਾਨ ਸ਼ਹੀਦੀਆਂ ਦੇਣ, Punjab ਦੇ ਲੋਕ ਸ਼ਹੀਦੀਆਂ ਦੇਣ, Punjab ਦੇ ਲੋਕਾਂ ਦੇ ਡੰਗਰ ਵੱਛਾ ਉਜੜੇ, ਉਹਨਾਂ ਦੇ ਖੇਤ ਉਜੜਨ, ਉਹਨਾਂ ਦੇ ਘਰ ਢਹਿਣ ਤੇ ਉਹਨਾਂ ਦਾ ਆਪਦਾ ਉਜਾੜਾ ਹੋਵੇ, ਉਹਨਾਂ ਦੇ ਬੱਚੇ ਪੜ੍ਹ ਨਾ ਸਕਣ, ਉਹਨਾਂ ਨੂੰ ਸਿਹਤ ਨਾ ਮਿਲੇ, ਤੇ ਜ਼ਿੰਮੇਵਾਰੀ ਵੀ ਪੰਜਾਬ ਤੇ ਪਾਈ ਜਾਵੇ। ਜੇ ਕੋਈ ਕਹਿੰਦੇ ਸਖਤਾ ਮਾਰੇ ਵੀ ਤੇ ਰੋਣ ਵੀ ਨਾ ਦੇਵੇ, ਤੇ ਜੇ ਪੰਜਾਬ ਦਾ ਕੋਈ ਬੰਦਾ ਇਸ ਤੇ ਆਵਾਜ਼ ਉਠਾਏ, ਉਹਨੂੰ ਦੇਸ਼ ਧਰੋਹੀ ਕਹਿ ਕੇ, ਪਹਿਲਾਂ ਇਹਨਾਂ ਦਾ ਅਮਿਤ ਮਾਲਵੀਆ ਜੀ ਵਰਗੇ IT cell ਕਰਦੇ ਨੇ ਵੀ ਇਹ ਦੇਸ਼ ਧਰੋਹੀ ਹੈ, ਦੇਸ਼ ਧਰੋਹੀ ਹੈ, ਦੇਸ਼ ਧਰੋਹੀ ਹੈ, ਤੇ ਫੇਰ ਮੁੜ ਕੇ ਕਿਉਂਕਿ ਹਿੰਦੂ, ਸਿੱਖ, ਮੁਸਲਮਾਨ, ਈਸਾਈ ਤੋਂ ਸਿਵਾਏ ਇਹਨੂੰ ਬੰਦਾ ਨਹੀਂ ਦੇਖਣਾ ਆਉਂਦਾ। RSS BJP ਦੀ ਨਜ਼ਰ 'ਚ ਤਾਂ ਕਹਿੰਦੇ ਨੇ ਰੱਬ ਇੱਕ ਹੈ, ਵਸੁਧਾ ਕੁਟੁੰਬਮ ਕਹਿੰਦੇ ਨੇ, ਇਹ ਸਾਰਾ ਜਿਹੜਾ ਹੈਗਾ ਇਹ ਬਿਲਕੁਲ ਨਹੀਂ ਮੰਨਦੇ ਉਹਨਾਂ ਗ੍ਰੰਥਾਂ ਨੂੰ। ਉਹਨਾਂ ਗ੍ਰੰਥਾਂ 'ਚ ਬਹੁਤ ਗਿਆਨ ਵੀ ਹੈਗਾ, ਜਿੱਥੇ 100 ਗੱਲਾਂ ਸਾਡੇ ਮਤਭੇਦ ਹੋ ਸਕਦੇ ਨੇ। ਇਹ ਮਨਮਰਜ਼ੀ ਕਰਦੇ ਨੇ, ਆਪਦੀ ਮਨਮਰਜ਼ੀ ਨੂੰ ਉਹ ਗ੍ਰੰਥ ਦਾ, ਕਿਉਂਕਿ ਲੋਕਾਂ ਨੂੰ ਤਾਂ ਗ੍ਰੰਥ ਪੜ੍ਹਾਏ ਨਹੀਂ ਇਹਨਾਂ ਨੇ, ਉਹਨਾਂ ਤੋਂ ਪਤਾ ਇਹਨਾਂ ਦਾ ਸਿਰਫ ਪੂਜਾ ਪਾਠ ਹੀ ਸਿਖਾਇਆ, ਗ੍ਰੰਥ ਹੀ ਪੜ੍ਹਾਉਂਦੇ ਨਹੀਂ ਉਹਨਾਂ ਨੂੰ। ਸੋ ਉਹਨਾਂ ਨੂੰ ਗ੍ਰੰਥਾਂ 'ਚ ਪਤਾ ਹੀ ਨਹੀਂ ਕੀ ਲਿਖਿਆ, ਉਹ ਜੋ ਕਹਿ ਦਿੰਦੇ ਨੇ ਮੰਨ ਲੈਂਦੇ ਨੇ। ਸੋ ਇਸ ਕਰਕੇ ਇਹ ਜਿਹੜੇ ਨੇ ਅੱਜ ਦੇਸ਼ ਨੂੰ ਬਿਲਕੁਲ ਵਿਗਿਆਨ ਤੋਂ ਤੋੜ ਕੇ, ਔਰ ਪੰਜਾਬ 'ਚ ਵਿਗਿਆਨ ਦਾ ਜ਼ਿਆਦਾ ਪ੍ਰਸਾਰ ਸੀ, ਜਾਤ ਪਾਤ 'ਚ ਪਾਉਣਾ ਚਾਹੁੰਦੇ ਨੇ, ਧਰਮ 'ਚ ਪਾਉਣਾ ਚਾਹੁੰਦੇ ਨੇ, ਮਨੁੱਖ ਨੂੰ ਮਨੁੱਖ ਨਾਲ ਵਿਤਕਰਾ ਕਰਨਾ ਚਾਹੁੰਦੇ ਨੇ, ਔਰਤ ਦੇ ਹੱਕਾਂ ਦੇ ਉੱਤੇ ਮੁੜ ਕੇ ਛਾਪਾ ਮਾਰਨਾ ਚਾਹੁੰਦੇ ਨੇ, ਦਲਿਤਾਂ ਨੂੰ ਮੁੜ ਕੇ ਉਹੀ ਜਿਹੜਾ ਹੈ ਅਤਿ ਸ਼ੂਦਰ ਬਣਾਉਣਾ ਚਾਹੁੰਦੇ ਨੇ। ਇਹ ਜਿਹੜੀ ਉਹਨਾਂ ਦੀ ਚਾਲ ਹੈ, ਇਹਦੇ 'ਚ ਪੰਜਾਬ ਵੱਡਾ ਇਹਦਾ ਹੈ ਮੁਕਾਬਲਾ ਕਰਨ ਦਾ, ਕਿਉਂਕਿ ਇਸ ਸਾਰੇ ਮਾਮਲਿਆਂ ਦੇ ਉੱਤੇ ਜੇ ਕੋਈ ਲੜਦਾ ਹੈ ਇਹ ਬੁਰਾਈਆਂ ਦੇ ਖਿਲਾਫ, ਉਹ ਪੰਜਾਬ ਸਭ ਤੋਂ ਅੱਗੇ ਆ। ਬਾਕੀ ਪੂਰੇ ਮੁਲਕ ਦੇ ਵਿੱਚ ਮੈਨੂੰ ਕਹਿਣ 'ਚ ਕੋਈ ਝਿਜਕ ਨਹੀਂ ਹੈ। ਕੋਈ ਹਿੰਦੂਵਾਦ 'ਚ ਵੀ ਪਿਆ ਹੋਇਆ ਹੈ, ਕੋਈ ਇੱਕ ਜਗ੍ਹਾ ਦੇ ਉੱਤੇ ਮੰਗ ਸਕਦਾ ਵੀ ਸਾਡਾ ਰਾਜ ਕਾਇਮ ਰਹਿਣਾ ਚਾਹੀਦਾ, ਕੋਈ ਆਪਦੀ ਬੋਲੀ ਦੀ ਗੱਲ ਕਰ ਸਕਦਾ ਹੈ, ਕੋਈ ਆਪਦੇ ਵੱਧ ਅਧਿਕਾਰਾਂ ਦੀ ਗੱਲ ਕਰ ਸਕਦਾ ਹੈ, ਪਰ ਸਮੁੱਚੇ ਰੂਪ ਦੇ ਵਿੱਚ ਮਾਨਵਤਾ ਨੂੰ ਇੱਕ ਕਰਨ ਦੀ ਜਿਹੜੀ ਗੱਲ ਹੈ, ਕਿਉਂਕਿ ਪੰਜਾਬ ਦੇ ਫਲਸਫੇ ਦੇ ਵਿੱਚ ਹੈ, ਦਰਸ਼ਨ ਦੇ ਵਿੱਚ ਹੈ, ਸਿੱਖੀ ਦਰਸ਼ਨ ਦੇ ਵਿੱਚ ਇੱਕ ਹੀ ਹੈ। ਸੋ ਇਸ ਕਰਕੇ ਮੈਨੂੰ ਐਂ ਲੱਗਦਾ ਪੰਜਾਬ 'ਚ ਵੱਡਾ ਹਮਲਾ ਹੈ, ਇਸ ਹਮਲੇ ਨੂੰ ਸਾਨੂੰ ਪਛਾਣਨਾ ਪਏਗਾ ਤੇ ਇਹਦੇ ਉੱਤੇ ਸਾਨੂੰ ਆਪਣਾ ਕੁਝ ਕਰਨਾ ਵੀ ਪਏਗਾ। ਨਹੀਂ ਤਾਂ ਫਿਰ ਜਿਹੜਾ ਹੁਣ ਹੋ ਰਿਹਾ ਹੈ, ਜੇ ਅਸੀਂ ਅਦਾਲਤਾਂ 'ਚ ਵੀ ਜਾਵਾਂਗੇ ਤਾਂ ਅਦਾਲਤਾਂ ਦੇ ਬਾਰੇ ਬਾਬੇ ਨੇ ਕਿਹਾ, ਕਾਜੀ ਹੋਏ ਬਹੇ ਕਰੇ ਨਿਆਏ, ਫੇਰੇ ਤਸਬੀਹ ਕਰੇ ਖੁਦਾਏ, ਵੱਢੀ ਲੈ ਕੇ ਹੱਕ ਗਵਾਏ, ਜੇ ਪੁੱਛੇ ਤਾਂ ਪਲ ਸੁਣਾਏ। ਇਹ ਆਪੇ ਹੀ ਬੈਠ ਕੇ ਇਹ ਜਿਹੇ ਫੈਸਲੇ ਕਰਦੇ ਨੇ। ਇਹ ਤਾਂ ਹੁਣ ਬਾਬੇ ਨੇ ਕਿਹਾ, ਇਹ ਕਿਸੇ ਨੂੰ ਫੜ ਕੇ ਅੰਦਰ ਕਰ ਦੇਣਗੇ ਵੀ ਤੁਸੀਂ ਤਾਂ ਅਦਾਲਤਾਂ ਦੇ ਖਿਲਾਫ ਬੋਲਦੇ ਹੋ। ਜਦ ਤੁਸੀਂ ਰਾਜਿਆਂ ਦੇ ਰਾਜੇ ਸੀ ਮੁਕੱਦਮ ਕੁੱਤੇ ਕਹਿੰਦੇ ਹੋ ਤਾਂ ਵੀ ਅੰਦਰ ਕਰ ਸਕਦੇ ਨੇ, ਕਿਉਂਕਿ ਇਹਨਾਂ ਨੇ ਤਾਂ ਹੁਣ ਇਹ ਗੱਲ ਆ, ਪਿੱਛੇ ਤੁਸੀਂ ਸੁਣਿਆ ਹੋਊਗਾ ਫੈਜ਼ ਦਾ ਫੈਜ਼ ਦਾ ਜਿਹੜਾ ਹੈ ਲਾਜ਼ਮ ਹੈ, ਹਮ ਮੰਗेंगे ਲਾਜ਼ਮ ਹੈ, ਉਹ ਜਿਹੜਾ ਹੈ ਉਹਨਾਂ ਨੂੰ ਕਰਤਾ, ਉਹਨਾਂ ਨੂੰ ਕੇਸ ਬਣਾ ਵੀ ਤੁਸੀਂ ਇਹ ਗੀਤ ਤਾਂ, ਕਿਉਂਕਿ ਇਹਨਾਂ ਦੇ ਜਿਹੜਾ ਕੱਚ ਦਾ ਸ਼ੀਸ਼ਾ ਹੈ ਉਹ ਕੱਚ ਵੀ ਬੜਾ ਬਰੀਕ ਹੈ, ਜਿਹਤੇ ਮਾੜਾ ਜਿਹਾ ਉਹ ਠੋਡਾ ਲੱਗਣ ਨਾਲ ਵੀ ਟੁੱਟ ਜਾਂਦਾ ਹੈ, ਉਹ ਸ਼ੀਸ਼ਾ ਟੁੱਟ ਗਿਆ ਇਹਨਾਂ ਦਾ, ਤੇ ਉਹਦੀ ਨਾਲ ਦੀ ਨਾਲ ਇਹਨਾਂ ਦਾ ਸ਼ੀਸ਼ਾ ਟੁੱਟਦਾ, ਫਿਰ ਉਹਨੂੰ ਬਚਾਉਣਾ ਆਉਂਦੇ ਨੇ। ਹਾਂਜੀ,
Punjab ਦੇ ਜਿਹੜੇ ਪਾਰਲੀਮੈਂਟ ਮੈਂਬਰ ਨੇ ਉਹਨਾਂ ਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਇਸ ਮੁੱਦੇ ਤੇ ਚਾਹੀਦਾ ਨਹੀਂ ਵੀ ਕੇਂਦਰ ਸਰਕਾਰ ਤੱਕ ਪਹੁੰਚ ਕਰਨ ਵੀ ਤੁਸੀਂ ਸਾਡੇ ਨਾਲ ਧੱਕਾ ਕਰ ਰਹੇ ਹੋ, ਸਾਡਾ ਤਾਂ ਆਲਰੇਡੀ ਨੁਕਸਾਨ ਬਹੁਤ ਹੋ ਗਿਆ।
ਨਹੀਂ, ਪਹੁੰਚ ਤਾਂ ਕਰਨੀ ਚਾਹੀਦੀ ਹੈ। ਪਹੁੰਚ ਭਗਵੰਤ ਮਾਨ ਕਿਵੇਂ ਕਰਨ ਦੇਊਗਾ? ਭਗਵੰਤ ਮਾਨ ਨੇ ਤਾਂ ਉਹਨੇ ਪਾਣੀ ਤੇ ਨਹੀਂ ਉਹਨਾਂ ਨੂੰ ਇਕੱਠੇ ਹੋਣ ਦਿੱਤਾ, ਉੱਥੇ ਮਿਹਣੇ ਦੇਣ ਲੱਗ ਗਿਆ। ਭਗਵੰਤ ਮਾਨ, ਹਰਪਾਲ ਸਿੰਘ ਚੀਮਾ ਤੇ ਇਹਨਾਂ ਦੇ ਉਹ ਮੰਤਰੀ ਸੋਂਡ, ਇਹ ਤਿੰਨੋਂ, ਦੋ ਤਾਂ ਚਲੋ ਮੁੱਖ ਹੈਗੀ ਨੇ, ਉਹ ਦੋਨੇ ਹੀ ਉਹਨਾਂ ਨੂੰ ਵੀ ਮਾਫੀ ਮੰਗੋ ਪਾਣੀਆਂ ਦੀ। ਇਹ ਇਕੱਠੇ ਹੋਣ ਤਾਂ ਆਪ ਨੇ ਦੇਣਾ ਹੀ ਨਹੀਂ, ਕਿਉਂਕਿ ਆਪ ਤੇ ਕੇਂਦਰ ਜੋ ਚਾਹੁੰਦਾ ਉਹ ਕਰਦੀ ਹੈ ਬਹੁਤਾ। ਕਹਿਣ ਨੂੰ ਉੱਤੋਂ ਉੱਤੋਂ ਭਾਵੇਂ ਜੋ ਮਰਜ਼ੀ ਕਹੀ ਜਾਵੇ। ਆਪ ਦੇ ਵਿੱਚ ਤਾਂ ਬਹੁਤ ਵੱਡੀ ਖਾਨਾ ਜੰਗੀ ਚੱਲ ਰਹੀ ਹੈ, ਸਾਹਮਣੇ ਦਿਖਦਾ ਹੀ ਹੈ ਵੀ ਗਰੁੱਪ ਕਿਵੇਂ ਬਣੇ ਹੋਏ ਨੇ, ਕਿਵੇਂ ਇੱਕ ਦੂਜੇ ਦੀ ਸੂਹ ਲੈਂਦੇ ਨੇ, ਕਿਵੇਂ ਬੰਦਿਆਂ ਦੇ ਵੀਡੀਓ ਬਣਾ ਲੈਂਦੇ ਨੇ। ਸੋ ਉਹਦੇ 'ਚ ਕੋਈ ਝਗੜਾ ਨਹੀਂ ਹੈ। ਇਸ ਕਰਕੇ ਜਿਹੜੇ ਆਪ ਦੇ ਐਮਪੀ ਨੇ ਕਾਫੀ ਸਾਰੇ, ਉਹ ਤਾਂ ਨਹੀਂ ਇਕੱਠੇ ਹੋਣਗੇ ਕਾਂਗਰਸ ਨਾਲ ਮੇਰੇ ਹਿਸਾਬ ਨਾਲ। ਜੇ ਹੋਣਗੇ ਵੀ ਤਾਂ ਇਹੀ ਹੋਊਗਾ ਵੀ ਉੱਤੋਂ ਉੱਤੋਂ ਦਿਖਾਵਾ ਕਰਨ ਵਾਸਤੇ। ਦਿਖਾਵੇ ਦੇ ਵਿੱਚ ਇਕੱਠੇ ਹੋਣਾ ਹੋਰ ਗੱਲ ਹੈ, ਜਿਹੜਾ ਅਸਲੀ ਇਕੱਠੇ ਹੋਣਾ ਉਹ ਇਹਦੇ ਮਨ ਦੀ ਜਿਹੜੀ ਦੁਬਿਧਾ ਹੈ ਵੀ ਮੈਂ ਅਕਾਲੀਆਂ ਨੂੰ ਤੇ ਕਾਂਗਰਸੀਆਂ ਨੂੰ ਮਾਰਦਾ ਤੇ ਆਪਦੀ ਮੈਂ ਜਗ੍ਹਾ ਬਣਾ ਲਾਂ, ਤੇ ਇਹੀ ਕੇਂਦਰ ਦੀ ਇੱਛਾ ਹੈ ਵੀ 27 ਦੇ ਵਿੱਚ ਆਪ ਬੇਸ਼ੱਕ ਆ ਜੇ ਅਕਾਲੀ ਕਾਂਗਰਸੀਆਂ 'ਚ ਕੋਈ ਆਵੇ ਨਾ, ਉਹਨਾਂ ਨੂੰ ਮਾਰਨ ਵਾਸਤੇ ਪੂਰਾ ਜ਼ੋਰ ਲਾਇਆ ਜਾ ਰਿਹਾ ਹੈ। ਤੇ ਇਹਨਾਂ ਦਾ ਇਹ ਕਦੇ ਵੀ ਨਹੀਂ ਹੋ ਸਕਦਾ ਜੋ ਬਾਬੇ ਨੇ ਕਿਹਾ, ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ। ਇਹ ਇਕੱਠੇ ਨਹੀਂ ਹੋਣੇ। ਇਹ ਮੰਨਦੇ ਨਹੀਂ ਵੀ ਹਰੇਕ ਸਿਆਸਤਦਾਨ 'ਚ ਕੋਈ ਕਣ ਹੈਗਾ, ਹਰੇਕ 'ਚ ਕੋਈ ਤਾਕਤ ਹੈਗੀ ਹੈ, ਹਰੇਕ ਬੰਦੇ 'ਚ ਕੋਈ ਤਾਕਤ ਹੈਗੀ ਹੈ, Punjab ਦੇ 'ਚ ਹਰੇਕ ਧਰਮ 'ਚ ਤਾਕਤ ਹੈਗੀ ਹੈ। ਇਹਦੇ ਬਾਰੇ ਬਾਬੇ ਨੇ ਕਿਹਾ, ਸਗਲ ਬਨਸਪਤ ਮੈਂ ਬੈਸੰਤਰ, ਸਗਲ ਦੂਧ ਮੈਂ ਘੀਆ, ਘਟ ਘਟ ਮਾਧੋ ਜੋਤ ਸਮਾਣੀ, ਘਟ ਘਟ ਮਾਧੋ ਜੀਆ। ਹਰ ਵਿਅਕਤੀ ਦੇ ਵਿੱਚ ਇੱਕ ਤਾਕਤ ਹੈ, ਜਿਵੇਂ ਕਿ ਹਰ ਲੱਕੜੀ ਦੇ ਵਿੱਚ ਅੱਗ ਹੈ। ਹਰ ਵਿਅਕਤੀ ਦੇ ਵਿੱਚ ਇੱਕ ਤਾਕਤ ਹੈ, ਹਰ ਧਰਮ ਦੇ ਵਿੱਚ ਇੱਕ ਤਾਕਤ ਹੈ, ਜਿਵੇਂ ਹਰ ਤਰ੍ਹਾਂ ਦੇ ਦੁੱਧ, ਚਾਹੇ ਬੱਕਰੀ ਦਾ, ਚਾਹੇ ਗਾਂ ਦਾ, ਚਾਹੇ ਊਠਣੀ ਦਾ, ਚਾਹੇ ਮੱਝ ਦਾ ਤੇ ਚਾਹੇ ਯਾਕ ਦਾ, ਯਕਨੀ ਦਾ, ਉਹ ਸਾਰੇ ਦੁੱਧ ਦੇ ਵਿੱਚ ਕੀ ਹੁੰਦਾ ਹੈ, ਉਸੇ ਤਰ੍ਹਾਂ ਹੀ ਜਿਵੇਂ ਕਿ ਜਿਹੜੀ ਕੁਦਰਤ ਹੈ, ਜਿਹੜੀ ਊਰਜਾ ਹੈ, ਉਹ ਹਰੇਕ ਦੇ ਵਿੱਚ ਹੈ। ਘਟ ਘਟ ਮਾਧੋ ਜੀਆ, ਹਰ ਬੰਦੇ ਦੇ ਵਿੱਚ ਉਹੀ ਊਰਜਾ ਹੈ, ਊਰਜਾ ਇੱਕੋ ਹੀ ਹੈ। ਹਰ ਬੰਦਾ ਸੜ ਕੇ, ਦਫਨਾ ਕੇ, ਪਾਣੀ 'ਚ ਸੁੱਟ ਕੇ, ਕਾਂ ਕੁੱਤੇ ਖਾਣ ਨਾਲ ਉਹਦਾ ਉਹੀ ਮੁੜ ਕੇ ਉਹੀ ਬ੍ਰਹਮੰਡ 'ਚ ਪੰਜ ਭੂਤਕ ਸਰੀਰ ਹੈ, ਮਿੱਟੀ 'ਚੋਂ ਪੈਦਾ ਹੋਇਆ, ਉਹੀ ਮਿੱਟੀ 'ਚ ਮਿਲਦਾ ਹੈ। ਸੋ ਇਸ ਕਰਕੇ ਹਰ ਬੰਦਾ ਇੱਕੋ ਜਿਹਾ ਹੈ। ਉਹ ਗੱਲ ਇਹਨਾਂ ਨੂੰ, ਮਾਟੀ ਏਕ ਅਨੇਕ ਪਾਤ ਕਰ ਸਾਜੀ ਸਾਜਨਹਾਰੇ, ਨਾ ਕਛ ਪੁੱਛ ਮਾਟੀ ਕੇ ਭਾਂਡੇ, ਨਾ ਕਛ ਪੁੱਛ ਕੁੰਭਾਰੇ। ਸਾਰੇ ਮਿੱਟੀ ਦੇ ਭਾਂਡੇ ਇੱਕੋ ਜਿਹੇ ਨੇ, ਇੱਕੋ ਜਿਹੀ ਮਿੱਟੀ ਹੈ, ਤੇ ਉਹਦੇ ਉੱਤੇ ਰੰਗ ਨੂੰ ਦੇਖ ਕੇ ਇਹ ਨਾ ਸਮਝੋ ਵੀ ਇਹ ਜ਼ਿਆਦਾ ਚੰਗੀ ਮਿੱਟੀ ਚੋਂ ਬਣਿਆ। ਉਹ ਇੱਕੋ ਹੀ ਮਿੱਟੀ ਚੋਂ, ਇੱਕੋ ਹੀ ਚੱਕ ਤੇ ਇੱਕੋ ਹੀ ਘੁਮਿਆਰ ਦਾ ਬਣਿਆ ਹੋਇਆ। ਇੱਕ ਘੁਮਿਆਰ ਮੀਨਜ਼ ਮਾਂ ਬਾਪ ਦੇ ਜਿਹੜੇ ਨੇ, ਮਾਂ ਬਾਪ ਹੀ ਘੁਮਿਆਰ ਨੇ ਅਗਲੀ ਜਨਰੇਸ਼ਨ ਦੇ। ਸੋ ਇਸ ਕਰਕੇ ਇਹ ਗੱਲ ਇਹਨਾਂ ਨੂੰ, ਮੈਨੂੰ ਨਹੀਂ ਲੱਗਦਾ ਵੀ ਇਹਨਾਂ ਨੂੰ ਸਮਝ ਆ ਰਹੀ। ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਨੂੰ ਕੀ ਸਮਝਿਆ? ਇਹਨਾਂ ਨੂੰ ਤਾਂ ਗੀਤਾ ਨਹੀਂ ਸਮਝ ਆ ਰਹੀ, ਇਹਨਾਂ ਨੂੰ ਭਗਤ ਪੁਰਾਣ ਨਹੀਂ ਸਮਝ ਆ ਰਿਹਾ, ਜਾਂ ਜਾਣ ਕੇ ਨਹੀਂ ਸਮਝਣਾ ਚਾਹੁੰਦੇ ਕਿਉਂਕਿ ਇਹਨਾਂ ਦੇ ਹਿੱਤ 'ਚ ਨਹੀਂ ਹੈ। ਸੋ ਦੋਹਾਂ 'ਚੋਂ ਕੋਈ ਮਰਜ਼ੀ ਹੋਵੇ। ਮੈਂ ਗੀਤਾ ਦਾ ਐਵੇਂ ਨਹੀਂ ਕਿਹਾ, ਲਾਸਟ ਗੱਲ ਕਹਿਣਾ ਵੀ ਮੋਦੀ ਸਾਹਿਬ ਨੇ ਜਦ ਰਾਮ ਮੰਦਿਰ ਦਾ ਉਹ ਕਰਿਆ ਸੀ ਨਾ ਉਦਘਾਟਨ, ਪ੍ਰਾਣ ਪ੍ਰਤਿਸ਼ਠਾ, ਉਦੋਂ ਇਹਨਾਂ ਨੇ ਜੋ ਕਰਿਆ ਸੀ ਉਹ ਚਾਰੇ ਸ਼ੰਕਰਾਚਾਰੀਆਂ ਨੇ ਕਿਹਾ ਸੀ ਵੀ ਇਹ ਗਲਤ ਹੈ।
ਹਾਂਜੀ।
ਤੇ ਉਹਦੇ ਵਿੱਚ ਗੀਤਾ 'ਚ ਕ੍ਰਿਸ਼ਨ ਜੀ ਨੇ ਕਿਹਾ ਵੀ ਜਿਹੜਾ ਵੀ ਕੋਈ ਕੰਮ, ਜਿਹੜਾ ਕੋਈ ਪੂਜਾ ਪਾਠ, ਜਿਹੜਾ ਕੋਈ ਹਵਨ ਹੋਮ ਜੱਗ ਆਪਣੇ ਦੰਭ ਵਾਸਤੇ, ਆਪਣੇ ਲਾਲਚ ਵਾਸਤੇ, ਆਪਣੇ ਦਿਖਾਵੇ ਵਾਸਤੇ ਵਿਧੀ ਵਿਧਾਨ ਨੂੰ ਤੋੜ ਕੇ ਕਰਿਆ ਜਾਵੇ, ਉਹ ਦੈਤਿਆ ਕਰਮ ਹੁੰਦਾ। ਸੋ ਇਹ ਦੈਤਿਆ ਕਰਮ।